ਆਪਣੀ ਪਹੁੰਚ ਪੱਖੋਂ ਨਿਰੰਤਰ ਇਹਦੇ ਵਿੱਚ ਬਹੁਤ ਸਾਰੇ ਸੁਧਾਰ ਅੱਖੀਂ ਦੇਖੇ ਨੇ। ਕੋਸ਼ਿਸ਼ ਰਹਿੰਦੀ ਹੈ। ਪ੍ਰੋਫੈਸਰ ਨਰਿੰਦਰਜੀਤ ਔਰ ਜਗਸੀਰ ਜੀਤਾ ਜੀ ਅੱਜ ਨਹੀਂ ਆਏਗੇ। ਸਾਡੀਆਂ ਮੀਟਿੰਗਾਂ ਲਗਾਤਾਰ ਹੁੰਦੀਆਂ ਰਹਿੰਦੀਆਂ ਨੇ। ਬੜਾ ਪੁਣ ਛਾਣ ਹੁੰਦੀ ਹੈ ਕਿ ਕਿਹੜੇ ਵਿਅਕਤੀ ਨੂੰ ਬੁਲਾਇਆ ਜਾਵੇ, ਕਿਉਂ ਬੁਲਾਇਆ ਜਾਵੇ, ਉਹਦੀ ਪੰਜਾਬ ਨੂੰ ਕੀ ਦੇਣ ਹੈ, ਉਹਦਾ ਵਿਚਰਨ ਕਿਹੋ ਜਿਹਾ ਹੈ। ਇਹ ਸਾਰੀਆਂ ਗੱਲਾਂ ਇਸ ਮੰਚ ਦੇ ਉੱਪਰ ਬੁਲਾਉਣ ਵਾਸਤੇ ਵਾਚੀਆਂ ਜਾਂਦੀਆਂ, ਮਿਣੀਆਂ ਤੋਲੀਆਂ ਜਾਂਦੀਆਂ। ਬਹੁਤ ਸਾਰੇ ਵਿਅਕਤੀ ਨੇ ਜਿਨ੍ਹਾਂ ਦੀਆਂ ਗੱਲਾਂ ਕਿਤਾਬਾਂ ਵੀ ਛਪੀਆਂ ਹੁੰਦੀਆਂ ਨੇ, ਗੱਲਾਂ ਵੀ ਬੜੀਆਂ ਅੱਛੀਆਂ ਹੁੰਦੀਆਂ ਨੇ, ਲੇਕਿਨ ਇਹ ਮੇਲਾ ਕਮੇਟੀ ਦੇ ਨੌਜਵਾਨ ਜਸਪਾਲ ਸਿੰਘ ਸਾਡੇ ਪ੍ਰਧਾਨ ਸਾਹਿਬ ਬੈਠੇ ਨੇ ਅੱਗੇ, ਗੁਰਲਾਲ ਹੈ, ਵੀਰ ਦਿਲਬਾਗ ਹੈ, ਜਗਸੀਰ ਸਿੰਘ ਹੈ, ਅੰਗਰੇਜ਼ ਸਿੰਘ ਹੈ, ਜਸਵਿੰਦਰ ਹੈ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਸਹਾਇਕ ਨੌਜਵਾਨ, ਉਹ ਬੜੇ ਤੀਖਣ ਬੁੱਧੀ ਔਰ ਤੀਖਣ ਨਜ਼ਰ ਰੱਖਦੇ ਹੈ। ਜਦੋਂ ਇੱਕ ਵਿਅਕਤੀ ਕਿਸੇ ਦਾ ਨਾਮ ਪੇਸ਼ ਕਰਦਾ ਤੇ ਨਾਲ ਦੂਸਰਾ ਵਿਅਕਤੀ ਇਹ ਵੀ ਦੱਸਦਾ ਕਿ ਇਹਦੇ 'ਚ ਇੱਥੇ ਇੱਥੇ ਨੁਕਸ ਵੀ ਹੈਗਾ, ਤਾਂ ਫਿਰ ਉਹ ਪੂਰਾ ਪੁਣ ਛਾਣ ਕਰਕੇ ਉਸ ਸ਼ਖਸੀਅਤ ਨੂੰ ਇੱਥੇ ਬੁਲਾਇਆ ਜਾਂਦਾ ਹੈ। ਸੋ ਧੰਨ ਭਾਗੀ ਹੋ ਇਸ ਪਿੰਡ ਦੇ ਜਾਂ ਇਸ ਇਲਾਕੇ ਦੇ ਇੱਥੇ ਦਰਸ਼ਕ ਜਿੰਨੇ ਵੀ ਆਉਂਦੇ ਨੇ, ਉਹ ਧੰਨ ਭਾਗੀ ਹੋ ਜਿਨ੍ਹਾਂ ਨੂੰ ਇਸ ਤਰ੍ਹਾਂ ਦਾ ਇੱਕ ਬਹੁਤ ਹੀ ਉੱਤਮ ਤਰ੍ਹਾਂ ਦਾ ਪ੍ਰੋਗਰਾਮ ਸੌਂਪਿਆ ਜਾਂਦਾ ਹੈ। ਇਹਨਾਂ ਪ੍ਰੋਗਰਾਮਾਂ ਦਾ ਅਸਰ ਬੇਸ਼ੱਕ ਅੱਜ ਘੱਟ ਹੈ, ਲੇਕਿਨ ਆਉਣ ਵਾਲੇ ਸਮਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਕਿ ਕਿਸੇ ਵੇਲੇ ਕਿੰਨਾ ਨੌਜਵਾਨਾਂ ਨੇ ਇਹ ਆਪਣੇ ਬੀੜਾ ਉਠਾਇਆ ਹੈ ਤੇ ਉਹਨਾਂ ਨੇ ਸਾਡੇ ਬੱਚਿਆਂ ਵਾਸਤੇ, ਸਾਡੇ ਨੌਜਵਾਨਾਂ ਵਾਸਤੇ, ਬਜ਼ੁਰਗਾਂ ਵਾਸਤੇ ਕੀ ਪਰੋਸਿਆ। ਮੈਨੂੰ ਅੱਜ ਇਸ ਮੇਲੇ ਦੇ ਵਿੱਚ ਇਹਨਾਂ ਨੇ ਇੱਕ ਵਿਸ਼ਾ ਦਿੱਤਾ ਸੀਗਾ, ਜਸਪਾਲ ਹੋਰਾਂ ਨੇ, ਗੁਰਲਾਲ ਹੋਰਾਂ ਨੇ, ਕਿ ਤੁਸੀਂ ਇਹ ਗੱਲ ਕਰਨੀ ਹੈ ਕਿ ਇਹ ਮੇਲੇ ਕਿਉਂ ਜ਼ਰੂਰੀ ਨੇ, ਸਾਹਿਤਕ ਮੇਲੇ ਕਿਉਂ ਜ਼ਰੂਰੀ ਨੇ। ਸੋ ਮੈਂ ਪੰਜ ਛੇ ਮਿੰਟ ਦੇ ਵਿੱਚ ਗੱਲ ਰੱਖਣੀ ਚਾਹਾਂਗਾ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਮੇਲਾ ਪੰਜਾਬੀਆਂ ਦੇ ਸੁਭਾਅ ਵਿੱਚ ਰਚਿਆ ਹੋਇਆ ਇੱਕ ਇਹੋ ਜਿਹਾ ਪ੍ਰੋਗਰਾਮ ਹੈ ਜਿਹਦੇ ਬਿਨਾਂ ਪੰਜਾਬੀ ਰਹਿ ਨਹੀਂ ਸਕਦਾ। ਪੰਜਾਬੀਆਂ ਦਾ ਹਰ ਦਿਨ ਮੇਲਾ ਹੁੰਦਾ ਹੈ ਔਰ ਪੰਜਾਬ ਦੀ ਧਰਤੀ ਤੇ ਕਿਤੇ ਨਾ ਕਿਤੇ ਮੇਲਾ ਲੱਗਦਾ ਹੈ। ਔਰ ਮੇਲਾ ਕਹਿੰਦੇ ਇੱਕ ਇਹੋ ਜਿਹੀ ਜਗ੍ਹਾ ਜਿੱਥੇ ਹਰ ਪੰਜਾਬੀ ਆਪਣੇ ਆਪ ਨੂੰ ਲਾੜਾ ਸਮਝਦਾ ਹੈਗਾ। ਸੋ ਮੇਲਾ ਸਾਡਾ ਇੱਕ ਸੱਭਿਆਚਾਰਕ ਰਵਾਇਤ ਹੈ, ਸੱਭਿਆਚਾਰਕ ਚਿੰਨ੍ਹ ਆ ਸਾਡੇ ਲਈ। ਲੇਕਿਨ ਮੇਲਾ ਕਿਹੋ ਜਿਹਾ ਹੋਵੇ, ਇਹ ਸਮੇਂ ਦੇ ਹਾਲਾਤ ਤੈਅ ਕਰਦੇ ਨੇ ਔਰ ਸਮੇਂ ਦੇ ਜਾਗਰੂਕ ਵਿਅਕਤੀ ਜਿਹੜੇ ਨੇ, ਉਹ ਤੈਅ ਕਰਨਾ ਉਹਨਾਂ ਦਾ ਫਰਜ਼ ਵੀ ਹੁੰਦਾ ਹੈ ਕਿ ਅਸੀਂ ਲੋਕਾਂ ਨੂੰ ਕਿਹੋ ਜਿਹਾ ਮੇਲਾ ਦਿਖਾਉਣਾ ਹੈ ਤੇ ਮੇਲਾ ਕਿਹੋ ਜਿਹਾ ਹੋਵੇ। ਇਹ ਇਹ ਨੌਜਵਾਨ ਤੈਅ ਕਰ ਚੁੱਕੇ ਨੇ। ਇਹ ਇਹੋ ਜਿਹੀ ਪੈੜ ਪਾ ਚੁੱਕੇ ਨੇ ਜਿਹੜੀ ਪੈੜ ਪੰਜਾਬ ਦੇ ਹਰ ਪਿੰਡ ਵਿੱਚ ਪੈਣੀ ਚਾਹੀਦੀ ਹੈ। ਉਹਦਾ ਕਾਰਨ ਹੈ, ਕਾਰਨ ਕਿਉਂ ਪੈਣੀ ਚਾਹੀਦੀ ਹੈ? ਕਿ ਮੇਲਿਆਂ ਦੀ ਕਮੀ ਹੈ ਜਾਂ ਮੇਲੇ ਘੱਟ ਨੇ? ਇਸ ਤਰ੍ਹਾਂ ਨਹੀਂ ਹੈ, ਮੇਲੇ ਬਹੁਤ ਨੇ, ਉਲਟਾ ਹੋਰ ਲੱਗ ਰਹੇ ਨੇ ਲਗਾਤਾਰ। ਉਹਦਾ ਕਾਰਨ ਇੱਕੋ ਇੱਕ ਹੈ ਕਿ ਪੰਜਾਬ ਦਾ ਨੌਜਵਾਨ, ਪੰਜਾਬ ਦੀ ਆ ਪੀੜ੍ਹੀ ਨਿਰੰਤਰ ਭਰਮਿਤ ਹੋ ਰਹੀ ਆ, ਭਰਮ ਦੇ ਵਿੱਚ ਜਾ ਰਹੀ ਹੈ। ਔਰ ਭਰਮ ਕਿਹੜੇ ਨੇ? ਭਰਮ ਹੈਗੇ ਨੇ ਸਾਨੂੰ ਆਪਣੇ ਆਪ ਦੇ ਪ੍ਰਤੀ ਭਰਮ। ਸਾਨੂੰ ਇਹ ਪਤਾ ਹੀ ਨਹੀਂ ਲੱਗ ਰਿਹਾ ਹੈ ਕਿ ਅਸੀਂ ਸਾਡੀ ਹੋਂਦ ਅਸਲੀ ਕੀ ਆ, ਅਸਲੀ ਅਸੀਂ ਅਸਲ ਵਿੱਚ ਕੀ ਹੈਗੀ ਆ। ਸਾਨੂੰ ਤਿੰਨ ਚੀਜ਼ਾਂ ਪਰੋਸੀਆਂ ਜਾ ਰਹੀਆਂ ਨੇ ਲਗਾਤਾਰ, ਸਾਨੂੰ ਨਹੀਂ ਪਤਾ ਲੱਗਦਾ ਸਾਡੇ ਅੰਦਰ ਕਦੋਂ ਉਹ ਚੀਜ਼ਾਂ ਐਂਟਰ ਹੋ ਜਾਂਦੀਆਂ, ਸਾਡੇ ਅੰਦਰ ਕਦੋਂ ਉਹ ਸਾਡੇ ਮਨ ਵਿੱਚ ਬਹਿ ਜਾਂਦੀਆਂ, ਸਾਡੇ ਸਰੀਰ ਵਿੱਚ ਬਹਿ ਜਾਂਦੀਆਂ ਤੇ ਅਸੀਂ ਉਹਨਾਂ ਦਾ ਆਖਾ ਮੰਨਣਾ ਸ਼ੁਰੂ ਕਰ ਦਿੰਦੇ ਹਾਂ। ਉਹ ਚੀਜ਼ਾਂ ਕਿਹੜੀਆਂ ਨੇ? ਤਿੰਨ ਵਰਗ ਨੇ, ਜਿਹੜਾ ਗੱਲ ਪਹਿਲਾਂ ਸਾਹਿਬ ਸਿੰਘ ਜੀ ਵੀ ਕਰ ਹਟੇ ਨੇ ਔਰ ਮੈਨੂੰ ਲੱਗਦਾ ਕਿ ਸ਼੍ਰੀ ਦੀਪਕ ਸ਼ਰਮਾ ਚਨਾਰਥਲ ਜੀ, ਅਸੀਂ ਰਸਤੇ 'ਚ ਇਕੱਠੇ ਆਏ ਹਾਂ ਚੰਡੀਗੜ੍ਹ ਤੋਂ, ਤੇ ਜਿਹੜੀਆਂ ਗੱਲਾਂ ਕਰ ਰਹੇ ਸਨ ਪੰਜਾਬ ਬਾਰੇ, ਉਹ ਸਾਰੇ ਦਾ ਸਾਰਾ ਉਹ ਖੁਲਾਸਾ ਜਿਹੜਾ ਹੈਗਾ ਉਹਦੀ ਪੂਰਤੀ ਕਰ ਦੇਣਗੇ ਬਾਅਦ ਦੇ ਵਿੱਚ। ਇੱਕ ਵਰਗ ਹੈ ਜਿਹੜਾ ਪੂੰਜੀਪਤੀ, ਜਿਨ੍ਹਾਂ ਦੀ ਗੱਲ ਕਰਕੇ ਗਏ ਨੇ ਚੜੂਨੀ ਜੀ। ਦੂਜਾ ਵਰਗ ਹੈਗਾ ਸਾਡੇ ਸਾਹਮਣੇ ਰਾਜਨੀਤਿਕ ਵਰਗ, ਔਰ ਤੀਜਾ ਵਰਗ ਹੈਗਾ ਸਾਡੇ ਕੋਲੇ ਉਹ ਧਰਮ ਦੇ ਨਾਮ ਤੇ ਪ੍ਰਚਾਰ ਕਰਨ ਵਾਲੇ, ਜਿਨ੍ਹਾਂ ਨੂੰ ਧਰਮ ਦਾ ਊੜਾ ਆੜਾ ਵੀ ਨਹੀਂ ਆਉਂਦਾ। ਇਹ ਤਿੰਨ ਵਰਗ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਬੰਦੇ ਨੂੰ ਇਹੋ ਜਿਹੇ ਭਰਮ ਦਿੰਦੇ ਆ। ਪੂੰਜੀ ਵਾਲੇ ਤੁਹਾਡੇ ਸਾਹਮਣੇ ਵਸਤੂਆਂ ਖਿਲਾਰ ਦਿੰਦੇ ਆ, ਬਾਜ਼ਾਰਾਂ 'ਚ ਜਾਓ, ਉਹਨਾਂ ਦੀਆਂ ਚੀਜ਼ਾਂ ਖਰੀਦੋ, ਤੁਹਾਨੂੰ ਨਹੀਂ ਪਤਾ ਉਹ ਚੀਜ਼ ਚੰਗੀ ਹੈ, ਮਾੜੀ ਹੈ, ਤੁਹਾਡੇ ਤੇ ਕਿਸ ਤਰ੍ਹਾਂ ਦਾ ਬੋਝ, ਉਹੋ ਜਿਹੇ ਕੱਪੜੇ, ਉਹੋ ਜਿਹਾ ਸਟਾਈਲ ਉਹ ਤੁਹਾਨੂੰ ਬਣਾਉਣਾ ਸਿਖਾਉਂਦੇ ਨੇ। ਤੁਹਾਡੇ ਸਾਹਮਣੇ ਸਾਧਨ ਇਹੋ ਜਿਹੇ ਪੇਸ਼ ਕਰਦੇ ਨੇ, ਤੁਹਾਡੇ ਸਾਹਮਣੇ ਗੱਡੀਆਂ ਦੇ ਨੰਬਰ ਇਸ ਤਰ੍ਹਾਂ ਦੇ ਪੇਸ਼ ਕਰਦੇ ਨੇ। ਦੀਪਕ ਜੀ, ਅੱਜ ਤੋਂ ਦਸ ਕੁ ਸਾਲ ਪਹਿਲਾਂ ਦੀ ਗੱਲ ਆ, ਫਿਰੋਜ਼ਪੁਰ ਵਿੱਚ ਅੱਠ ਲੱਖ ਦਾ ਨੰਬਰ ਵਿਕਿਆ ਇੱਕ। ਸਿਰਫ ਉਹਦਾ ਮਸਲਾ ਕੀ ਸੀਗਾ ਕਿ ਜ਼ੀਰੋ ਅੱਗੇ ਜ਼ਿਆਦਾ ਲੱਗੀਆਂ ਸੀ, ਗੱਡੀ ਦਾ ਨੰਬਰ ਸੀਗਾ। ਹੁਣ ਜ਼ੀਰੋਆਂ ਨੇ ਕਿਹੜਾ ਗੱਡੀ ਦੇ ਵਿੱਚ ਜ਼ਿਆਦਾ ਭਜਾ ਦੇਣੀ ਹੈਗੀ ਆ ਜਾਂ ਤੇਲ ਘੱਟ ਦੇਣਾ ਹੈਗਾ। ਸੋ ਇਹ ਭਰਮ ਮੋਬਾਈਲਾਂ ਦੇ ਦੇਖ ਲਓ ਤੁਸੀਂ, ਸੋ ਜ਼ੀਰੋ ਅੱਗੇ ਲੱਗੀਆਂ, ਜਾਂ ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਕਿਤੇ ਮਸ਼ਹੂਰੀਆਂ ਦੇਖ ਸਕਦੇ ਹੋ ਟੀਵੀ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੱਪੜੇ ਪਾਓਗੇ ਤਾਂ ਤੁਸੀਂ ਵੱਡੇ ਮਰਦ ਬਣ ਸਕਦੇ ਹੋ, ਤਾਂ ਤੁਸੀਂ ਔਰਤ ਵਧੀਆ ਬਣ ਸਕਦੇ ਹੋ, ਇਸ ਤਰ੍ਹਾਂ ਦੇ ਗਹਿਣੇ। ਸੋ ਉਹਨਾਂ ਭਰਮਾਂ ਦੇ ਵਿੱਚ ਸਾਡੇ ਬੱਚੇ, ਕਿਉਂਕਿ ਮੇਰਾ ਕੰਮ ਪੜ੍ਹਾਈ ਦੇ ਨਾਲ ਹੈਗਾ, ਉਹ ਕਿਸ ਤਰ੍ਹਾਂ ਦੀਆਂ ਜੀਨਾਂ ਪਾਉਂਦੇ ਨੇ। ਸਾਡੇ ਕੋਲੇ ਪਾਟੀਆਂ ਜਿਹੀਆਂ ਜੀਨਾਂ ਜੇ ਦੇਤੀਆਂ ਉਹਨਾਂ ਨੇ ਤਾਂ ਅਸੀਂ ਉਹ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸਾਡੇ ਬੱਚਿਆਂ ਨੇ, ਚਾਹੇ ਢਾਈ ਹਜ਼ਾਰ ਰੁਪਈਆ ਉੱਤੇ ਲੱਗੇ, ਚਾਹੇ ਤਿੰਨ ਹਜ਼ਾਰ ਲੱਗੇ। ਸੋ ਇੱਕ ਉਹ ਵਰਗ ਹੈ ਜਿਹੜੇ ਕਹਿੰਦੇ ਨੇ ਆਹ ਸਾਧਨ ਹੋਊਗਾ ਤੇ ਤਾਂ ਅਸੀਂ ਉੱਥੇ ਪੜ੍ਹਨ ਜਾਣਾ ਹੈਗਾ। ਉਹਨਾਂ ਨੂੰ ਨਹੀਂ ਪਤਾ ਕਿ ਕਿਤਾਬ ਕੀ ਹੈ, ਪੜ੍ਹਨਾ ਕੀ ਹੈ, ਸਿਰਫ ਸਾਧਨ ਵੱਡਾ ਚਾਹੀਦਾ ਹੈਗਾ। ਔਰ ਦੂਸਰਾ ਵਰਗ ਕੀ ਹੈਗਾ? ਜਿਹੜਾ ਧਾਰਮਿਕ ਵਰਗ ਹੈ, ਜਿਹਨੂੰ ਪਤਾ ਨਹੀਂ ਹੈ ਧਰਮ ਹੈ ਕੀ ਹੈਗਾ, ਗਿਆਨ ਹੈ ਕੀ ਹੈ, ਲੇਕਿਨ ਲਗਾਤਾਰ ਪ੍ਰਚਾਰ ਪ੍ਰਸਾਰ ਇੰਨਾ ਹੁੰਦਾ ਸਟੇਜਾਂ ਤੋਂ, ਸਾਡੇ ਬੱਚਿਆਂ ਦੇ ਪੜ੍ਹਨ ਦੇ ਦਿਨ ਕਿਹੜੀ ਕਿਤਾਬ ਪੜ੍ਹਨੀ ਉਹਨਾਂ ਨੇ, ਕਿਉਂ ਪੜ੍ਹਨੀ ਹੈ, ਉਹ ਪਾਸੇ ਚਲੀਆਂ ਜਾਂਦੀਆਂ ਨੇ। ਔਰ ਉਹਦੇ 'ਚ ਅਸੀਂ ਰੌਲੇ ਗੋਲੇ 'ਚ ਸੁਣ ਕੇ ਸੁਣਾ ਕੇ ਇੱਕ ਦੂਜੇ ਨੂੰ, ਕਿਸੇ ਨੂੰ ਪੁੱਛ ਲਓ ਕਿ ਕੀ ਸੀ। ਜਦੋਂ ਮੈਂ ਕਈ ਵਾਰ ਪੁੱਛਦਾ ਵਿਦਿਆਰਥੀ ਨੂੰ ਕਿਸੇ ਨੂੰ ਕਿ ਬਾਬਾ ਫਰੀਦ ਦਾ ਇੱਕ ਸ਼ਲੋਕ ਸੁਣਾ ਦਿਓ, ਤਾਂ ਨਹੀਂ ਆਉਂਦਾ ਉਹਨਾਂ ਨੂੰ।
ਨਹੀਂ ਆਉਂਦਾਗਾ। ਜਦੋਂ ਕਿ ਜਦੋਂ ਫਿਰ ਬਾਅਦ ਚ ਪੁੱਛਦਾ ਕਿ ਤੁਸੀਂ ਕਿੰਨੇ ਅਖੰਡ ਪਾਠ ਸਾਹਿਬ ਤੇ ਸੇਵਾ ਕਰ ਚੁੱਕੇ ਹੋ, ਉਹ ਕਹਿੰਦੇ ਜੀ ਉਹ ਤਾਂ ਘੱਟੋ ਘੱਟ ਅਸੀਂ ਪੰਜਾਹ ਸੱਠ ਰਾਤਾਂ ਨੂੰ ਜਾਗ ਕੇ ਅਸੀਂ ਦੇਖਿਆ, ਜਦੋਂ ਕਿ ਸਵੇਰ ਰੋਜ਼ ਕਿਤੇ ਨਾ ਕਿਤੇ ਸ਼੍ਰੀ ਅਖੰਡ ਪਾਠ ਸਾਹਿਬ ਖੁੱਲਿਆ ਹੈਗਾ, ਛੇ ਵਜੇ ਬਾਬਾ ਫਰੀਦ ਦੇ ਸ਼ਲੋਕ ਸ਼ੁਰੂ ਹੋ ਜਾਂਦੇ, ਲੇਕਿਨ ਇੱਕ ਵੀ ਨਹੀਂ ਆਉਂਦਾਗਾ। ਉਹਦਾ ਕਾਰਨ ਕੀ ਹੈਗਾ? ਅਸੀਂ ਕਿੱਥੇ ਖੜ ਜਾਂਦੇ ਹੈਗੇ ਆ? ਔਰ ਜਿਹੜਾ ਤੀਸਰਾ ਵਰਗ ਹੈਗਾ, ਜਿਹੜਾ ਰਾਜਨੀਤਿਕ ਲੋਕ ਨੇ, ਇਹ ਵੇਚਦੇ ਨੇ ਨਾਅਰੇ। ਇਹਦੇ ਬਾਰੇ ਗੱਲ ਚਨਾਰਥਲ ਜੀ ਨੂੰ ਮੈਂ ਬੇਨਤੀ ਕਰਾਂਗਾ, ਜ਼ਰੂਰ ਗੱਲ ਕਰਨੀ ਕਿ ਨਾਅਰੇ ਕਿਹੋ ਜਿਹੇ ਵੇਚਦੇ ਨੇ ਉਹ। ਇਹੋ ਜਿਹਾ ਨਾਅਰਾ ਵੇਚਤਾ ਵੀ ਪੰਜਾਬ ਹੋਵੇ ਤਾਂ ਇਹੋ ਜਿਹਾ, ਜੇ ਪੰਜਾਬ ਦਾ ਸੁਪਨਾ ਜਾਂ ਪੰਜਾਬ ਦਾ ਜੇ ਕੋਈ ਸੁਪਨਾ ਪੂਰਾ ਕਰ ਸਕਦਾ ਹੈ ਤਾਂ ਇਹ ਬੰਦਾ ਕਰ ਸਕਦਾ। ਉਹ ਬੰਦਾ ਸਾਡੇ ਸਾਹਮਣੇ ਖਿਲਾਰ ਦਿੱਤਾ ਜਾਂਦਾ ਹੈ। ਔਰ ਘੱਟੋ ਘੱਟ ਪੱਚੀ ਤੀਹ ਸਾਲਾਂ ਤੋਂ ਅਸੀਂ ਇਹ ਗੱਲ ਦੇਖ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਭਾਵੁਕ ਹੋ ਕੇ, ਪੰਜਾਬੀ ਭਾਵੁਕ ਨੇ, ਵੋਟਾਂ ਪਾਤੀਆਂ, ਫਿਰ ਅਸੀਂ ਛੇ ਕੁ ਮਹੀਨੇ ਬਾਅਦ ਕਲਪਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਅਸੀਂ ਲਾਹੁਣ ਨੂੰ ਤਿਆਰ ਹੋ ਜਾਂਦੇ ਹਾਂ, ਫਿਰ ਅਗਲਾ ਸੁਪਨੇ ਵਾਲਾ ਆ ਜਾਂਦਾ ਹੈਗਾ। ਸੋ ਸਾਡੇ ਮੂੰਹਾਂ ਦੇ ਵਿੱਚ ਰਹਿ ਗਏ ਬਸ ਬੇਹੇ ਨਾਅਰੇ, ਆਇਆ ਜਦ ਕੋਈ ਸੁਪਨ ਸਾਜ ਉਹਦੇ ਹੱਕ 'ਚ ਮਾਰੇ। ਸੋ ਸਾਡੇ ਕੋਲ ਇੰਨਾ ਕੁ ਕੰਮ ਰਹਿ ਜਾਂਦਾ ਹੈਗਾ। ਸੋ ਮੈਂ ਇਹ ਦੇਖਦਾ ਕਿ ਜੇ ਤਿੰਨ ਇਸ ਤਰ੍ਹਾਂ ਦੇ ਭਰਮ ਨੇ ਸਾਡੇ ਕੋਲ, ਜਿਹੜੇ ਭਰਮ ਫੈਲਾਉਂਦੇ ਨੇ, ਉਹਨਾਂ ਨੂੰ ਤੋੜਨ ਵਾਲਾ ਵੀ ਤਾਂ ਕੋਈ ਚਾਹੀਦਾ ਹੈ ਨਾ। ਉਹਨਾਂ ਨੂੰ ਤੋੜਨ ਵਾਲਾ ਔਰ ਡਿੱਗੇ ਹੋਏ ਨੌਜਵਾਨਾਂ ਨੂੰ ਉਠਾਉਣ ਵਾਲਾ, ਉਹਨਾਂ ਨੂੰ ਜਿਹੜੇ ਖੁਦਕੁਸ਼ੀ ਵੱਲ ਜਾ ਰਹੇ ਨੇ, ਨਸ਼ੇ ਵੱਲ ਜਾ ਰਹੇ ਨੇ, ਭਰਮਾਂ ਵਿੱਚ ਜਾ ਰਹੇ ਨੇ, ਜਿਨ੍ਹਾਂ ਨੂੰ ਮਰਜ਼ੀ ਕੋਈ ਇੱਜੜ ਬਣਾ ਕੇ ਤੋਰ ਲੈਂਦਾ ਹੈਗਾ ਵੀ ਤੂੰ ਅੱਜ ਦੀਵਾਨਾਂ ਵੱਲ ਚਲਾ ਜਾ, ਤੂੰ ਅੱਜ ਸਾਡੀ ਰੈਲੀ 'ਚ ਚਲਾ ਜਾ, ਉਹਨਾਂ ਨੂੰ ਜਗਾਉਣ ਵਾਲਾ ਵੀ ਤਾਂ ਕੋਈ ਚਾਹੀਦਾ ਨਾ। ਤੇ ਉਹਨਾਂ ਨੂੰ ਜਗਾਉਣ ਵਾਸਤੇ ਇਹ ਮੇਲਿਆਂ ਦੀ ਲੋੜ ਹੈ, ਸਾਹਿਤਕ ਮੇਲਿਆਂ ਦੀ। ਔਰ ਸਾਹਿਤ ਹੁੰਦਾ ਕੀ ਹੈ? ਸਾਹਿਤ ਨੂੰ ਇੱਕ ਬਹੁਤ ਵੱਡਾ ਵਿਦਵਾਨ ਸਾਡੇ ਲੇਖਕ ਹੋਏ ਨੇ ਮੈਕਸਿਮ ਗੋਰਕੀ, ਨੀਤੂ ਜੀ ਉਹਦੇ ਬਾਰੇ ਤੁਸੀਂ ਹੋ ਸਕੇ ਤਾਂ ਗੱਲ ਵੀ ਕਰਿਆ ਜੋ ਮੈਕਸਿਮ ਗੋਰਕੀ ਬਾਰੇ, ਕਿ ਉਹ ਕਹਿੰਦੇ ਨੇ ਸਾਹਿਤ ਜਿਹੜਾ ਹੁੰਦਾ ਹੈ ਦੁਨੀਆ ਦਾ ਦਿਲ ਹੁੰਦਾ ਹੈ, ਸਮਾਜ ਦਾ ਦਿਲ। ਦਿਲ ਹੀ ਸੰਵੇਦਨਾ ਹੁੰਦੀ ਦਿਲ ਦੇ ਵਿੱਚ ਹੀ, ਦਿਲ ਹੀ ਦੱਸਦਾ ਹੈਗਾ ਕਿ ਕਿਹਦਾ ਅਸੀਂ ਭਲਾ ਕਰਨਾ, ਕਿਹਦਾ ਬੁਰਾ, ਤੇ ਕਿਉਂ ਕਰਨਾ ਹੈਗਾ ਭਲਾ, ਕਿਉਂ ਬੰਦੇ ਅੰਦਰ ਬੰਦਾ ਪਿਘਲਦਾ ਦੇਖ ਕੇ, ਦੂਜੇ ਦੂਜੇ ਨੂੰ ਦੁਖੀ ਵੇਖ ਕੇ ਅਸੀਂ ਪਿਘਲਦੇ ਹਾਂ। ਸੋ ਉਹ ਦਿਲ ਸਾਡਾ ਕਿੱਥੇ ਚਲਾ ਗਿਆ? ਜੇ ਉਹ ਦਿਲ ਨਹੀਂਗਾ ਸਾਡੇ ਕੋਲ ਤਾਂ ਬੰਦਾ ਬੰਦਾ ਨਹੀਂਗਾ, ਬੰਦਾ ਇੱਕ ਪੁਤਲਾ ਹੈਗਾ। ਸੋ ਸਾਹਿਤ ਨੂੰ ਅਸੀਂ ਜੇ ਦਿਲ ਮੰਨ ਲਈਏ ਆਪਣੇ ਸਮਾਜ ਦਾ, ਤੇ ਉਹ ਦਿਲ ਉਹ ਉਹ ਦਿਲ ਦਿਖਾਉਣ ਵਾਲਾ ਮੇਲਾ ਹਰ ਪਿੰਡ ਵਿੱਚ ਚਾਹੀਦਾ ਹੈਗਾ। ਔਰ ਅਗਲੀ ਗੱਲ, ਸਾਹਿਤ ਦੇ ਵਿੱਚ ਵੀ ਰੌਲਾ ਗੌਲਾ ਬਹੁਤ ਹੈ। ਮੈਂ ਚਨਾਰਥਲ ਸਾਹਿਬ ਨੂੰ ਕਹਾਂਗਾ ਕਿ ਇਹ ਵੀ ਥੋੜ੍ਹੀ ਜਿਹੀ ਗੱਲ, ਕਿਉਂਕਿ ਸਾਹਿਤ ਸਭਾ ਚਲਾ ਰਹੇ ਨੇ ਚੰਡੀਗੜ੍ਹ 'ਚ, ਇਹ ਵੀ ਇਹਨਾਂ ਦਾ ਕੀ ਤਜਰਬਾ ਹੈਗਾ। ਅਸੀਂ ਗੱਲਾਂ ਕਰਦੇ ਰਹੇ ਆਉਂਦੇ ਹਾਂ ਕਿ ਸਾਹਿਤ ਵਿੱਚ ਵੀ ਅੱਜ ਸੰਸਥਾਵਾਂ ਉਹ ਸਾਹਿਤ, ਨਰਿੰਦਰਜੀਤ ਨੇ ਗੱਲ ਬੋਲੀ ਸੀ ਇੱਕ, ਮੈਂ ਅੱਗਿਓਂ ਹਾਕਮਾਂ ਦੇ ਸ਼ੇਰ ਵਾਂਗੂ ਬੁੱਕ ਕੇ ਲੰਘਦਾ, ਇਹ ਪਾਸ਼ ਨੇ ਲਿਖਿਆ ਹੋਇਆ। ਹੁਣ ਇੱਕ ਪਾਸੇ ਉਹ ਸਾਹਿਤ ਹੈ ਜਿਹੜਾ ਕਹਿ ਰਿਹਾ ਕਿ ਮੈਂ ਅੱਗਿਓਂ ਹਾਕਮਾਂ ਦੇ ਬੁੱਕ ਕੇ ਲੰਘਣਾ, ਇਹ ਆਪਦੇ ਲੋਕਾਂ ਨਾਲ ਖੜਾ ਸਾਹਿਤ ਉਹ। ਇੱਕ ਪਾਸੇ ਤੁਸੀਂ ਜਿੰਨੇ ਪ੍ਰੋਗਰਾਮ ਹੁੰਦੇ ਨੇ ਪੰਜਾਬ ਦੇ ਵਿੱਚ, ਸਾਰਿਆਂ ਦੇ ਉੱਤੇ ਇੱਕ ਪਾਸੇ ਮੁੱਖ ਮੰਤਰੀ ਦੀ ਫੋਟੋ ਲੱਗੀ ਹੈ, ਇੱਕ ਪਾਸੇ ਮੰਤਰੀ ਦੀ ਫੋਟੋ ਲੱਗੀ ਹੈ, ਇੱਕ ਪਾਸੇ ਸਥਾਨਕ ਐਮਐਲਏ ਦੀ ਲੱਗੀ ਹੈ, ਤੇ ਫਿਰ ਉਹ ਸਾਹਿਤ ਕਿੱਥੇ ਰਹਿ ਗਿਆ?
ਉਹ ਸਾਹਿਤ ਜਿਹੜਾ ਸਾਨੂੰ ਬੁੱਕਣਾ ਸਿਖਾਉਂਦਾ ਸੀਗਾ, ਸਾਨੂੰ ਜੁਰਤ ਸਿਖਾਉਂਦਾ ਸੀਗਾ, ਉਹ ਸਾਹਿਤ ਤਾਂ ਪਹਿਲਾਂ ਹੀ ਉਹਦੇ ਗੁਣਗਾਨ ਕਰਨ ਲੱਗ ਗਿਆ। ਉਹ ਜਿਹੜਾ ਪ੍ਰੋਗਰਾਮ ਕਰਵਾਉਂਦੇ ਨੇ, ਪਹਿਲਾਂ ਉਹਨਾਂ ਦੀ ਮਾਣਯੋਗ ਮੁੱਖ ਮੰਤਰੀ ਸਾਹਿਬ ਦੀ ਦਿਸ਼ਾ ਨਿਰਦੇਸ਼ 'ਚ, ਛਤਰ ਛਾਇਆ ਹੇਠ, ਮਾਣਯੋਗ ਡਾਇਰੈਕਟਰ ਸਾਹਿਬ ਦੀ, ਇਹ ਚਾਰ ਪੰਜ ਗੱਲਾਂ ਤਾਂ ਪਹਿਲਾਂ ਹੀ ਤੁਹਾਨੂੰ ਉੱਤੇ ਬਿਠਾਤੀਆਂ ਤੁਹਾਡੇ, ਤਾਂ ਤੁਹਾਡੇ ਅੰਦਰੋਂ ਜਿਹੜਾ ਅਸਲੀ ਬੋਲ ਹੈ ਉਹ ਕਿੱਥੋਂ ਨਿਕਲੇਗਾ? ਭਗਤ ਨਾਮਦੇਵ ਜੀ ਹੋਏ ਨੇ, ਜਦੋਂ ਉਹਨਾਂ ਨੇ ਕਿਹਾ ਨਾ ਹਿੰਦੂ ਅੰਨ੍ਹਾ, ਦੋ ਬਹੁਤ ਵੱਡੀਆਂ ਜਾਤਾਂ ਸੀ ਉਸ ਵੇਲੇ, ਉਹ ਕਹਿੰਦੇ ਨੇ ਹਿੰਦੂ ਅੰਨ੍ਹਾ ਤੁਰਕ ਕਾਣਾ ਤੇ ਦੋਹਾਂ ਤੇ ਗਿਆਨੀ ਸਿਆਣਾ। ਜੇ ਗਿਆਨ ਹੈ ਤਾਂ ਤੁਸੀਂ ਸਿਆਣੇ ਹੋ, ਨਹੀਂ ਤਾਂ ਅੰਨ੍ਹੇ ਹੋ। ਸੋ ਇਹੋ ਜਿਹੇ ਬੋਲ ਕੌਣ ਬੋਲ ਸਕਦਾ ਹੈਗਾ? ਜਦੋਂ ਬਾਬਾ ਬੁੱਲ੍ਹੇ ਸ਼ਾਹ ਕਹਿੰਦਾ ਹੈਗਾ, ਠਾਕਰ ਨਾਲੋਂ ਠੀਕਰ ਚੰਗਾ, ਬਾਹਮਣ ਨਾਲੋਂ ਕੁੱਤਾ। ਦੋ ਜਾਤਾਂ ਉਹ ਸੀ ਉਸ ਵੇਲੇ ਸੀ ਜਿਹੜੀਆਂ ਸਮਾਜ ਨੂੰ ਨਿਚੋੜ ਰਹੀਆਂ ਸੀਗੀਆਂ। ਬਹੁਤ ਔਖਾ ਸੀ ਉਸ ਵੇਲੇ ਇਹ ਗੱਲ ਕਰਨੀ। ਠਾਕਰ ਨਾਲੋਂ ਠੀਕਰ ਚੰਗਾ, ਕਹਿੰਦਾ ਬਾਹਮਣ ਨਾਲੋਂ ਕੁੱਤਾ, ਔਰ ਮੁੱਲਾ ਨਾਲੋਂ ਕੁੱਕੜ ਚੰਗਾ। ਔਰ ਬਾਹਮਣ ਜਾਤੀ ਦੀ ਗੱਲ ਨਹੀਂ ਕਰ ਰਹੇਗੇ, ਬਾਹਮਣ ਉਹ ਬੰਦਾ ਜਿਹੜਾ ਲੋਕਾਂ ਨੂੰ ਲੋਕਾਂ ਦਾ ਚੜ੍ਹਾਵਾ ਖਾਂਦਾ ਸੀਗਾ, ਉਹ ਚਾਹੇ ਅੱਜ ਗੁਰਦੁਆਰਾ ਸਾਹਿਬ 'ਚ ਖਾ ਰਿਹਾ ਹੋਵੇ, ਚਾਹੇ ਜੇ ਕੋਈ ਬ੍ਰਾਹਮਣ ਹੈ ਤਾਂ ਜਿਹੜਾ ਗੁਰੂ ਸਾਹਿਬ ਨੇ ਕਿਹਾ ਚੜ੍ਹਾਵਾ ਨਹੀਂ ਖਾਣਾਗਾ, ਚਾਹੇ ਉਹ ਉਹ ਵੀ ਬ੍ਰਾਹਮਣ ਆ ਉਸ ਵੇਲੇ ਦਾ। ਸੋ ਉਹ ਕਹਿੰਦੇ ਠਾਕਰ ਨਾਲੋਂ ਠੀਕਰ ਚੰਗਾ, ਬਾਹਮਣ ਨਾਲੋਂ ਕੁੱਤਾ ਤੇ ਮੁੱਲਾ ਨਾਲੋਂ ਕੁੱਕੜ ਚੰਗਾ, ਜਿਹੜਾ ਮੁਲਕ ਜਗਾਵੇ ਸੁੱਤਾ। ਹੁਣ ਤਿੰਨਾਂ ਵਰਗਾਂ ਦੇ ਨਾਲ ਬੰਦਾ ਟਾਕਰਾ ਲੈ ਰਿਹਾ ਬੁੱਲ੍ਹੇ ਸ਼ਾਹ, ਇਹ ਕੋਈ ਛੋਟੀ ਗੱਲ ਨਹੀਂ ਗੀ। ਔਰ ਜੇ ਗੁਰੂ ਗੋਬਿੰਦ ਸਿੰਘ ਵੀ ਛਤਰ ਛਾਇਆ ਹੇਠ ਰਹਿੰਦੇ ਉਸ ਮੁਗਲ ਸਲਤਨਤ ਦੀ, ਤਾਂ ਜ਼ਫਰਨਾਮਾ ਕਿੱਥੋਂ ਆਉਂਦਾ ਸਾਡੇ ਕੋਲ? ਸੋ ਇਹ ਉਹਨਾਂ ਵੇਲਿਆਂ ਚੋਂ ਸਾਹਿਤ ਨੇ ਕਿਵੇਂ ਜਗਾਉਣਾ ਹੈਗਾ, ਉਹ ਸਾਹਿਤ ਹੈ। ਔਰ ਉਹ ਸਾਹਿਤ ਦੀ ਜਿਹੜੀ ਜਾਗ ਹੈ ਉਹ ਇਹ ਮੇਲੇ ਲਾ ਸਕਦੇ ਨੇ। ਔਰ ਸਾਹਿਤ ਅਸਰ ਕਿਵੇਂ ਕਰਦਾ ਹੈ, ਮੈਂ ਸਿਰਫ ਇੱਕ ਮਿੰਟ ਦੇ ਵਿੱਚ ਗੱਲ ਸਮੇਟਣੀ ਚਾਹਾਂਗਾ। ਮੈਂ ਉਸ ਵੇਲੇ ਸ਼ਾਇਦ ਪਲੱਸ ਟੂ 'ਚ ਸੀਗਾ, ਇੱਕ ਕੋਈ ਨੌ ਮੇਰੇ ਤੋਂ ਥੋੜ੍ਹਾ ਜਿਹਾ ਚਾ ਪੰਜ ਸੱਤ ਸਾਲ ਵੱਡਾ ਸੀ ਇੱਕ ਕੋਈ ਪਿੰਡ ਦਾ ਵਾਸੀ ਮੇਰੇ, ਉਹ ਲਿਹਾਜ਼ ਸੀਗੀ, ਮੇਰੇ ਕੋਲੋਂ ਲੰਘ ਰਿਹਾ ਸੀਗਾ, ਮੈਂ ਬੈਠਾ ਸੀਗਾ ਬੜਾ ਉਦਾਸ। ਮੈਂ ਕਹਿੰਦਾ ਅੱਜ ਮੈਂ ਬਚਣਾ ਨਹੀਂਗਾ। ਸਾਡੇ ਪਿੰਡ ਦੇ ਨਾਲ ਨਹਿਰਾਂ ਲੰਘਦੀਆਂ, ਕਹਿੰਦਾ ਮੈਂ ਨਹਿਰਾਂ ਵੱਲ ਨੂੰ ਜਾ ਰਿਹਾ, ਨਾ ਮੈਨੂੰ ਕੋਈ ਘਰੇ ਪੁੱਛਦਾ, ਘਰੋਂ ਵੀ ਲਾਹਨਤਾਂ ਪੈਂਦੀਆਂ, ਰੋਟੀ ਵੀ ਘਰ ਦੇ ਕਹਿੰਦੇ ਨਹੀਂ ਦੇਣੀਗੀ। ਸੋ ਗਰੀਬੀ ਦਾ ਮਾਰਿਆ ਹੋਇਆ ਜਾਂ ਉਦਾਸ। ਮੈਂ ਉਹਨੂੰ ਕਿਹਾ ਇੰਜ ਕਰ, ਤੂੰ ਇੱਕ ਹਫ਼ਤਾ ਟਾਲ ਸਕਦਾ ਆਪਣੀ ਮੌਤ ਨੂੰ, ਮਾਰ ਲਈ ਛਾਲ, ਮੈਂ ਕਿਹਾ ਕੋਈ ਪ੍ਰੋਬਲਮ ਨਹੀਂ ਗੀ, ਇੱਕ ਹਫ਼ਤਾ ਮੇਰੇ ਕਹੇ ਤੇ ਰੁਕ ਸਕਦਾ, ਔਰ ਇੱਕ ਹਫ਼ਤਾ ਰੋਟੀ ਮੈਂ ਕਿਹਾ ਸਾਡੇ ਘਰੇ ਖਾਣੀ, ਤੂੰ ਘਰੇ ਜਾਣਾ ਵੀ ਨਹੀਂਗਾ। ਮੈਂ ਇੱਕ ਕਿਤਾਬ ਦਿੱਤੀ, ਨਿੱਕੀ ਜਿਹੀ ਕਿਤਾਬ ਸੀ ਉਹ ਗੁਰਬਖਸ਼ ਸਿੰਘ ਪ੍ਰੀਤ ਲੜੀ ਦੀ, ਉਹਦਾ ਨਾਮ ਸੀਗਾ ਸਵੈ ਪੂਰਨਤਾ ਦੀ ਲਗਨ, ਵੀ ਬੰਦੇ ਨੂੰ ਆਪਣੇ ਆਪ 'ਚ ਪੂਰਨ ਕਿਵੇਂ ਹੋਣਾ ਚਾਹੀਦਾ। ਬੜੇ ਸੌਖੀ ਕਿਤਾਬ ਸੀਗੀ, ਛੋਟੀ ਜਿਹੀ ਕਿਤਾਬ ਐਵੇਂ। ਉਸ ਬੰਦੇ ਨੇ ਕਿਤਾਬ ਪੜ੍ਹੀ, ਮੈਂ ਹਫ਼ਤੇ ਬਾਅਦ ਕਿਹਾ ਕਿਵੇਂ, ਮੈਂ ਕਿਹਾ ਨਹਿਰਾਂ ਤੇ ਛੱਡ ਕੇ ਆਵਾਂ, ਮੌਤ ਦੀ ਤਿਆਰੀ ਹੈ? ਕਹਿੰਦਾ ਨਹੀਂ ਬਾਈ, ਕਹਿੰਦਾ ਮੈਨੇ ਯਾਰ ਬੜੀਆਂ ਅੱਖਾਂ ਖੋਲ੍ਹੀਆਂ ਮੇਰੀਆਂ। ਕਹਿੰਦਾ ਉਹਦੇ ਕੋਲ ਐਵੇਂ ਦੋ ਕੁ ਕਿੱਲੇ ਜ਼ਮੀਨ ਸੀ, ਡੇਢ ਦੋ ਕਿੱਲੇ ਰੇਤਲੀ ਜ਼ਮੀਨ ਸੀ, ਉੱਥੇ ਉਹਨੇ ਉਹ ਬੈਂਗਣੀ ਵਗੈਰਾ ਸਬਜ਼ੀ ਕੁਛ ਲਾਉਣੀ ਸ਼ੁਰੂ ਕੀਤੀ, ਉਹ ਸਬਜ਼ੀ ਵੇਚਣੀ ਸ਼ੁਰੂ ਕੀਤੀ। ਦੋ ਕੁ ਸਾਲ ਬਾਅਦ ਉਹਨੇ ਦਸਵੀਂ ਦਾ ਓਪਨ 'ਚ ਇਮਤਿਹਾਨ ਦਿੱਤਾ, ਪਾਸ ਹੋ ਗਿਆ, ਫਿਰ ਪਲੱਸ ਟੂ ਦਾ ਦਿੱਤਾ, ਫਿਰ ਕਲੈਰੀਕਲ ਜੋਬ ਨਿਕਲ ਆਈ, ਕਲਰਕ ਬਣ ਗਿਆ। ਹੁਣ ਉੱਥੇ ਸਾਡਾ ਪਿੰਡ ਮੋਰਾਂ ਵਾਲੀ, ਉੱਥੇ ਜੋਬ ਕਰ ਰਿਹਾ ਹੈਗਾ ਕਲਰਕ ਵਜੋਂ। ਸੋ ਕਹਿਣ ਦਾ ਮਤਲਬ ਹੈ ਇੱਕ ਸਾਹਿਤ ਇੰਨਾ ਬਦਲ ਸਕਦਾ।
ਐਉਂ ਵੀ ਬਦਲ ਸਕਦਾ। ਔਰ ਦੂਸਰੀ ਮੈਂ ਇੱਕ ਹੋਰ ਉਦਾਹਰਨ ਦੇ ਦਿਆਂ ਡਾਕਟਰ ਜੀ, ਇੱਕ ਮਿੰਟ ਦੇ ਦਿਆਂ ਉਦਾਹਰਨ, ਠੀਕ ਹੈ। ਇੱਕ ਮੈਂ ਮੇਰੀ ਕਿਤਾਬ ਆਈ ਸੀਗੀ ਮਹਾਮਾਨਵ ਨੀਤੂ ਜੀ, ਮੈਂ ਕੰਮ ਕੀਤਾ ਸੀ, ਇੱਕ ਜਰਮਨ ਦਾ ਬਹੁਤ ਵੱਡਾ ਬੰਦਾ ਹੋਇਆ ਫਰੈਡਰਿਕ ਨਿਤਸ਼ੇ, ਉਹ ਕਹਿੰਦਾ ਵੀ ਬੰਦੇ ਤਾਂ ਅਸੀਂ ਸਾਰੇ ਹੀ ਆ, ਬੰਦੇ ਤੋਂ ਉੱਚਾ ਬੰਦਾ ਕਿਵੇਂ ਬਣਨਾ? ਵੀ ਜਿਵੇਂ ਕਹਿੰਦੇ ਨਾ ਵੀ ਬਾਂਦਰ ਤੋਂ ਬੰਦਾ ਬਣਿਆ, ਉਹ ਕਹਿੰਦਾ ਵੀ ਬਾਂਦਰ ਤੋਂ ਬੰਦਾ ਬਣਿਆ, ਕੁਦਰਤ ਰੋਕਦੀ ਤਾਂ ਹੈ ਨਹੀਂ ਕਿਸੇ ਨੂੰ, ਵੀ ਜੇ ਬਾਂਦਰ ਤੋਂ ਬੰਦਾ ਬਣ ਗਿਆ ਤੇ ਬੰਦੇ ਤੋਂ ਗਾਂਹ ਵੀ ਤਾਂ ਕੁਝ ਬਣਨਾ ਚਾਹੀਦਾ, ਵਿਕਾਸ ਹੋਣਾ ਚਾਹੀਦਾ। ਸੋ ਉਹਨੇ ਕਿਹਾ ਸੀਗਾ ਵੀ ਵਿਕਾਸ ਹੋਣਾ ਚਾਹੀਦਾ, ਵੀ ਸਾਡੇ ਜਦੋਂ ਆਪਾਂ ਗੁਰੂ ਸਾਹਿਬਾਨ ਦੀ ਗੱਲ ਕਰਦੇ ਜਾਂ ਸੂਫੀਆਂ ਦੀ ਗੱਲ ਕਰਦੇ, ਉਹ ਉੱਚੇ ਬੰਦੇ ਸੀਗੇ, ਉਹ ਸਾਡੇ ਨਾਲੋਂ ਉਸ ਥਾਂ ਤੇ ਖੜ੍ਹੇ ਸੀਗੇ, ਉਹਨਾਂ ਦਾ ਵਿਕਾਸ ਜ਼ਿਆਦਾ ਹੋਇਆ ਸੀਗਾ, ਤਾਂ ਹੀ ਉਹ ਉਸ ਲੈਵਲ ਤੇ ਗੱਲ ਕਰਦੇ ਨੇ। ਤਾਂ ਹੀ ਉਹ ਕਹਿੰਦੇ ਨੇ ਨਾ ਕਿ ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਸਾਡੇ ਲਈ ਤਾਂ ਗਵਾਂਢੀ ਵੀ ਜਿਹੜਾ ਇੱਕ ਨੂਰ ਤੋਂ ਨਹੀਂ ਉਪਜਿਆ ਹੁੰਦਾ, ਉਹ ਵੀ ਬੇਗਾਨਾ ਹੁੰਦਾ। ਸੋ ਗੁਰੂ ਸਾਹਿਬ ਕਿਉਂ ਗੱਲ ਕਰਦੇ ਨੇ ਉਹ? ਕਿਉਂਕਿ ਉਹ ਉੱਪਰਲਾ ਲੈਵਲ ਹੈ। ਸੋ ਉਹ ਕਿਤਾਬ ਤੇ ਮੈਂ ਕੰਮ ਕੀਤਾ, ਛੇ ਸੱਤ ਸਾਲ ਲਗਾਏ। ਇੱਕ ਸਾਈਕੈਟ੍ਰਿਕ, ਥੋੜ੍ਹਾ ਜਿਹਾ ਮਨੋਰੋਗ ਮਨੋਰੋਗ ਦੀ ਮਰੀਜ਼ ਇੱਕ ਲੜਕੀ ਸੀਗੀ ਜਲਾਲਾਬਾਦ ਤੋਂ, ਉਹ ਆਉਂਦੇ ਸੀਗੇ ਇੱਥੇ ਕੋਟਕਪੂਰੇ, ਇੱਕ ਬਹੁਤ ਮਸ਼ਹੂਰ ਡਾਕਟਰ ਹੈ ਜ਼ਖਮੀ, ਡਾਕਟਰ ਜ਼ਖਮੀ ਕਹਿੰਦੇ ਸ਼ਾਇਦ ਉਹਨੂੰ। ਉੱਥੋਂ ਜਾਂਦੇ ਜਾਂਦੇ ਕਿਤੇ ਸਾਡੇ ਫਰੀਦਕੋਟ ਤੋਂ ਕਿਤਾਬ ਲੈ ਗਏ ਉਹ, ਪ੍ਰੋਗਰੈਸਿਵ ਬੁੱਕ ਸੈਂਟਰ ਤੇ ਖੜ੍ਹੇ, ਕਹਿੰਦੇ ਜੀ ਕੋਈ ਹੌਸਲਾ ਵਧਾਉਣ ਵਾਲੀ ਕੋਈ ਕਿਤਾਬ। ਉਹ ਕਿਤਾਬ ਨਵੀਂ ਨਵੀਂ ਆਈ ਸੀ, ਉਹ ਕਿਤਾਬ ਲੈ ਗਈ ਤੇ ਮੈਨੂੰ ਪੰਦਰਾਂ ਵੀਹ ਦਿਨ ਬਾਅਦ ਫੋਨ ਆਉਂਦਾ ਉਸ ਲੜਕੀ ਦੀ ਦਾਦੀ ਦਾ, ਅਸੀਸਾਂ ਦੇ ਰਹੀ ਸੀ, ਕਹਿੰਦੀ ਪੁੱਤ ਤੇਰੀ ਕਿਤਾਬ ਨੇ ਮੇਰੀ ਧੀ ਨੂੰ ਬਚਾ ਲਿਆ। ਮੈਂ ਸਾਰੀ ਕਾਰਨ ਪੁੱਛਿਆ, ਮੈਂ ਕਿਹਾ ਕਾਰਨ ਕੀ ਹੋਇਆ ਸੀਗਾ? ਕਹਿੰਦੇ ਕਹਿੰਦੀ ਸੀ ਮੈਂ ਸਹੁਰੇ ਨਹੀਂ ਜਾਣਾਗਾ, ਮੈਂ ਇੱਥੇ ਹੀ ਚੁਬਾਰੇ ਤੋਂ ਛਾਲ ਮਾਰਨੀ ਆ, ਮਰਨਾ ਜਾਂ ਮੈਨੂੰ ਇੱਥੇ ਰੱਖ ਲਓ ਜਾਂ ਮੈਂ ਮਰਨਾ ਚਾਹੁੰਦੀ ਹਾਂ। ਔਰ ਉਹ ਘਰ ਸੀਗਾ ਜਿਹੜਾ ਇੰਨਾ ਕੁ ਤਕੜਾ ਘਰ ਸੀਗਾ ਜਿਹਦੇ ਘਰੇ ਬਾਦਲ ਠਹਿਰਦੇ ਸੀ ਆ ਕੇ, ਉਸ ਘਰ ਦੇ ਵਿੱਚ ਜਿਹਦੇ ਕਮੀ ਕੋਈ ਨਹੀਂ ਸੀਗੀ, ਪਰ ਮਾਨਸਿਕ ਤੌਰ ਤੇ ਕਮੀ ਸੀ ਕੋਈ। ਉਸ ਤੋਂ ਬਾਅਦ ਉਹਦਾ ਇੱਕ ਟੈਸਟ ਹੋਇਆ, ਬਾਅਦ ਦੇ ਵਿੱਚ ਮੈਨੂੰ ਪਤਾ ਲੱਗਾ ਛੇ ਕੁ ਮਹੀਨੇ ਬਾਅਦ, ਇੱਕ ਐਮ ਏ ਸਾਇੰਸ ਦੀ ਉਹਨੇ ਪੜ੍ਹਾਈ ਕੀਤੀ ਸੀਗੀ, ਇੱਕ ਟੈਸਟ ਹੋਇਆ ਆਕਸਫੋਰਡ ਯੂਨੀਵਰਸਿਟੀ ਅਮਰੀਕਾ ਤੋਂ, ਉਹ ਟੈਸਟ ਦੇ ਵਿੱਚੋਂ ਉਹ ਪਾਸ ਹੋਈ। ਮਤਲਬ ਉਹਦੇ ਕੋਲੇ ਸਾਰਾ ਕੁਝ ਪਿਆ ਸੀਗਾ, ਅੰਦਰ ਉਹਦੇ ਸਭ ਕੁਝ ਸੀਗਾ, ਬੁੱਧੀ ਸੀ, ਦਿਮਾਗ ਇੰਨਾ ਤੇਜ਼ ਸੀਗਾ, ਲੇਕਿਨ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਸੀ ਜਿਹਦਾ ਜਿਹਦੀ ਵਰਤੋਂ ਕਰਨੀ ਸਾਹਿਤ ਨੇ ਦੱਸੀ। ਉਸ ਤੋਂ ਬਾਅਦ ਉਹਨੇ ਉਹ ਟੈਸਟ ਕਲੀਅਰ ਕਰਨ ਤੋਂ ਬਾਅਦ ਆਕਸਫੋਰਡ ਯੂਨੀਵਰਸਿਟੀ ਵੱਲੋਂ ਉਹਨੂੰ ਆਫਰ ਆਈ ਕਿ ਜਿਹੜਾ ਪੈਸੇ ਦੀ, ਕਿ ਤੂੰ ਇੱਥੇ ਪੀ ਐਚ ਡੀ ਕਰਨੀ ਹੈ, ਉਹਦੇ ਵਾਸਤੇ ਚਾਰ ਕਰੋੜ ਰੁਪਈਆ ਵਜ਼ੀਫਾ। ਔਰ ਉੱਥੇ ਉਹਨੇ ਨਾਮ ਲਿਖਿਆ ਬਕਾਇਦਾ, ਇੱਕ ਆਪਣੇ ਚਾਚੇ ਦਾ ਨਾਮ ਲਿਖਿਆ, ਇੱਕ ਆਪਣੀ ਮਾਤਾ ਦਾ ਨਾਮ ਲਿਖਿਆ ਔਰ ਇੱਕ ਉਸ ਕਿਤਾਬ ਦਾ ਨਾਮ ਲਿਖਿਆ ਜਿਹਦੇ ਵਿੱਚ ਸੀਗਾ ਵੀ ਮੈਨੂੰ ਇਹਨਾਂ ਚੀਜ਼ਾਂ ਨੇ ਪ੍ਰੇਰਿਤ ਕੀਤਾ ਹੈਗਾ। ਸੋ ਮੈਂ ਸਿਰਫ ਦੋ ਉਦਾਹਰਨਾਂ ਇਸ ਕਰਕੇ ਦਿੱਤੀਆਂ ਨੇ ਜਿਹੜੀ ਅੱਖੀਂ ਵੇਖੀਆਂ, ਹੱਡੀਂ ਹੰਢਾਈਆਂ, ਕਿ ਸਾਹਿਤ ਵਿਅਕਤੀ ਨੂੰ ਕਿਵੇਂ ਬਦਲਦਾ, ਕਿ ਸਾਹਿਤ ਵਿਅਕਤੀ ਨੂੰ ਕਿਵੇਂ ਪ੍ਰੇਰਿਤ ਕਰਦਾ ਹੈਗਾ। ਇਸ ਕਰਕੇ ਸਾਹਿਤਕ ਮੇਲੇ ਬਹੁਤ ਜ਼ਰੂਰੀ ਨੇ। ਜਿੱਥੇ ਪਸ਼ੂਆਂ ਦੇ ਮੇਲੇ ਲੱਗ ਰਹੇ ਨੇ, ਵਸਤੂਆਂ ਦੇ ਮੇਲੇ ਲੱਗ ਰਹੇ ਨੇ, ਸਾਹਿਤ ਜਿਹਦੇ ਨਾਲ ਸਾਡਾ ਜੀਵਨ ਹੈ, ਸਾਡਾ ਨੌਜਵਾਨ ਜੁੜਿਆ ਹੋਇਆ, ਸਾਡੇ ਸਾਡੇ ਸੁਪਨੇ ਜਿਹੜੇ ਉਹਨਾਂ ਨੇ ਸੁਪਨੇ ਦਿਖਾਏ ਝੂਠੇ ਰਾਜਨੀਤਿਕਾਂ ਨੇ, ਧਾਰਮਿਕ ਆਗੂਆਂ ਨੇ, ਝੂਠੇ ਧਾਰਮਿਕ ਆਗੂਆਂ ਨੇ, ਅਸਲੀ ਧਰਮ ਦੇ ਨੇੜੇ ਨਹੀਂ ਜਾਣ ਦਿੰਦੇ ਸਾਨੂੰ। ਉਹਨਾਂ ਲੋਕਾਂ ਨੇ ਜਿਹੜੇ ਸੁਪਨੇ ਦਿਖਾਏ ਨੇ, ਉਹਨਾਂ ਤੋਂ ਪਾਸੇ ਹੋ ਕੇ ਜਿਹੜਾ ਅਸਲ ਵਿਅਕਤੀ ਹੈ, ਅਸਲ ਵਿਅਕਤੀ ਕੌਣ ਹੈ? ਜਿਹੜਾ ਗੁਰੂ ਨਾਨਕ ਸਾਹਿਬ ਕਹਿੰਦੇ ਨਾ, ਸਤ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਕਹਿੰਦੇ ਸੱਚਾ ਵਰਤਾਓ ਹੋਵੇ ਵਿਅਕਤੀ ਦਾ, ਸੱਚ ਵਰਤ, ਸੰਤੋਖ ਦੇ ਤੀਰਥ ਤੇ ਜਾਵੇ, ਉਹ ਸੰਤੋਖੀ ਹੋਵੇ। ਸਾਡੇ ਤਾਂ ਸਾਨੂੰ ਭਟਕਾ ਰਹੇ ਨੇ ਨਾ, ਸਾਡੇ ਤਾਂ ਸੰਤੋਖ ਕਦੇ ਆ ਹੀ ਨਹੀਂ ਰਿਹਾਗਾ। ਸੱਚ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਗਿਆਨ ਤੇ ਧਿਆਨ ਦਾ ਰੋਜ਼ ਇਸ਼ਨਾਨ ਕਰੇ। ਦਇਆ ਦੇਵਤਾ, ਦਇਆ ਦੇ ਦੇਵਤੇ ਨੂੰ ਮੰਨੇ। ਖਿਮਾ ਜਪ ਮਾਲੀ, ਖਿਮਾ ਕਰੇ, ਇਹੋ ਜੀ ਮਾਲਾ ਫੇਰੇ। ਤੇ ਮਾਨਸ ਪ੍ਰਧਾਨ, ਉਹ ਬੰਦਾ ਪ੍ਰਧਾਨ ਹੈ। ਔਰ ਤੁਸੀਂ ਆਪ ਹੀ ਦੇਖ ਲਓ ਕਿ ਅਸਲੀ ਪ੍ਰਧਾਨ ਉਹ ਬੰਦੇ ਬਣਾ ਰਹੇ ਨੇ ਸਾਨੂੰ ਕਿ ਅਸਲ ਤਾਂ ਜਿਹੜਾ ਅਸਲ ਸਾਹਿਤ ਹੈ ਜਿਹੜਾ ਗੁਰੂ ਸਾਹਿਬਾਨ ਦਾ, ਉਹ ਪ੍ਰਧਾਨ ਬਣਾ ਰਿਹਾ ਹੈਗਾ, ਉਹਨੂੰ ਅਸੀਂ ਪਿੱਛੇ ਦੱਬ ਰਹੇ ਹੈਗੇ ਆ। ਤੇ ਲੇਕਿਨ ਜਿਹੜਾ ਭਰਮਤ ਸਾਹਿਤ ਹੈਗਾ ਜਾਂ ਭਰਮਤ ਗੱਲਾਂ ਨੇ, ਇਹਦੇ ਇਹਦੇ ਵਿੱਚ ਅਸੀਂ ਉਲਝ ਚੁੱਕੇ ਹੈਗੇ ਆ। ਉਸ ਤੋਂ ਕੱਢਣ ਲਈ ਇਹਨਾਂ ਮੇਲਿਆਂ ਦੀ ਬੜੀ ਲੋੜ ਹੈ। ਮੈਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣ ਔਰ ਨਿਰੰਤਰ ਵਿਕਾਸ ਵੱਲ ਜਾਣ। ਸ਼ੁਕਰੀਆ ਪ੍ਰਧਾਨ ਜੀ ਔਰ ਟੀਮ, ਪੂਰੀ ਦੀ ਟੀਮ, ਪੂਰੀ ਦੀ ਪੂਰੀ ਟੀਮ ਨੂੰ ਮੁਬਾਰਕ ਹੈ, ਸਪੋਰਟਸ ਕਲੱਬ ਨੂੰ ਮੁਬਾਰਕ ਹੈ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਦਵਿੰਦਰ, ਮੇਰਾ ਛੋਟਾ ਵੀਰ ਦਵਿੰਦਰ ਬਹੁਤ ਖੂਬਸੂਰਤ ਗੱਲਾਂ ਤੁਹਾਡੇ ਨਾਲ ਕਰਕੇ ਗਿਆ।